ਇੱਕ ਔਰਤ ਨੇ ਵਾਰ-ਵਾਰ ਬਦਲਿਆ ਆਪਣਾ ਭੇਸ, ਕਦੀ ਬਣ ਜਾਂਦੀ ਮਰਦ, ਕਦੀ ਬਣ ਜਾਂਦੀ ਔਰਤ, 13 ਵਾਰ ਚੇਂਜ ਕਰਵਾਇਆ ਆਪਣਾ ਜੈਂਡਰ। ਇਸ ਔਰਤ ਨੇ ਅਜਿਹਾ ਕਿਉਂ ਕੀਤਾ, ਕਾਰਨ ਜਾਣੋਗੇ ਤਾਂ ਹੋ ਜਾਓਗੇ ਹੈਰਾਨ। ਜੀ ਹਾਂ, ਇਹ ਮਾਮਲਾ ਬ੍ਰਿਟੇਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਨੇ ਕਈ ਵਾਰ ਆਪਣਾ ਭੇਸ ਬਦਲਿਆ ਹੈ। ਉਸ ਨੇ 13 ਵਾਰ ਆਪਣਾ ਜੈਂਡਰ ਚੇਂਜ ਕਰਵਾਇਆ ਹੈ। ਕਦੀ ਇਹ ਮਰਦ ਬਣ ਜਾਂਦੀ, ਕਦੀ ਇਹ ਔਰਤ ਬਣ ਜਾਂਦੀ। ਇਸ ਨੇ ਅਜਿਹਾ ਪੈਸਾ ਕਮਾਉਣ ਦੇ ਲਈ ਕੀਤਾ ਹੈ। 13 ਵੱਖ-ਵੱਖ ਮਰਦਾਂ ਤੇ ਔਰਤਾਂ ਨੂੰ ਬ੍ਰਿਟਿਸ਼ ਦੇ ਵਿੱਚ ਨਾਗਰਿਕਤਾ ਦਿਵਾਉਣ ਦੇ ਲਈ ਇਸ ਨੇ ਆਪਣਾ ਭੇਸ ਕਈ ਵਾਰ ਬਦਲਿਆ ਤੇ ਨਾਲ ਹੀ ਕਈ ਵਾਰ ਬ੍ਰਿਟਿਸ਼ ਦੇ ਵਿੱਚ ਨਾਗਰਿਕਤਾ ਲੈਣ ਦੇ ਲਈ ਜਿਹੜਾ ਟੈਸਟ ਲਿਆ ਜਾਂਦਾ ਹੈ, ਉਹ ਟੈਸਟ ਵੀ ਦਿੱਤਾ ਹੈ। ਦੱਸ ਦਈਏ ਕਿ Life in the UK test ਜਿਹੜਾ ਕਿ ਯੂਕੇ ਦੇ ਵੱਲੋਂ ਲਿਆ ਜਾਂਦਾ, ਵਿਭਾਗ ਦੇ ਵੱਲੋਂ ਇਹ ਟੈਸਟ ਲੈ ਕੇ ਹੀ ਜਿਹੜੀ ਕਿ ਨਾਗਰਿਕਤਾ ਦਿੱਤੀ ਜਾਂਦੀ ਹੈ। ਇਸ ਔਰਤ ਨੇ ਉਹ ਟੈਸਟ ਵੀ ਕਈ ਵਾਰ ਦਿੱਤਾ ਹੈ। ਦੱਸ ਦਈਏ ਕਿ ਇਸ ਔਰਤ ਦਾ ਨਾਮ ਜੋਸਫਾਈਨ ਮੋਰਿਸ ਦੱਸਿਆ ਜਾ ਰਿਹਾ ਹੈ, ਜਿਹੜੀ ਕਿ 61 ਸਾਲਾਂ ਦੀ ਹੈ। ਇਸ ਨੇ ਜੂਨ 2022 ਤੋਂ ਲੈ ਕੇ ਜੁਲਾਈ 2023 ਤੱਕ ਵਾਰ-ਵਾਰ ਇਹ ਪ੍ਰੀਖਿਆ ਦਿੱਤੀ ਹੈ। ਦੱਸ ਦਈਏ ਕਿ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਸ ਔਰਤ ਨੇ ਅਜਿਹਾ ਇਸ ਲਈ ਕੀਤਾ ਤਾਂ ਕਿ ਉਹ ਬਾਕੀ ਬਿਨੈਕਾਰਾਂ ਦੇ ਵਾਂਗ ਦਿਖਾਈ ਦੇ ਸਕੇ। ਉਸ ਨੇ ਪੈਸਾ ਕਮਾਉਣ ਦੇ ਲਈ ਅਜਿਹਾ ਕੀਤਾ। ਦੱਸ ਦਈਏ ਕਿ ਇਸ ਟੈਸਟ ਦੇ ਵਿੱਚ 24 ਸਵਾਲ ਪੁੱਛੇ ਜਾਂਦੇ ਨੇ, ਜਿਹੜੇ ਕਿ ਬ੍ਰਿਟੇਨ ਦੇ ਇਤਿਹਾਸ, ਇਥੋਂ ਦੇ ਸੱਭਿਆਚਾਰ ਤੇ ਨਾਲ ਹੀ ਜਿਹੜੀ ਇੱਥੋਂ ਦਾ ਸਮਾਜ ਹੈ, ਉੱਥੋਂ ਦੀ ਸਮਝ ਦੇ ਬਾਰੇ ਵਿੱਚ ਹੁੰਦੇ ਨੇ ਤੇ ਤੁਹਾਡੀ ਸਮਝ ਦੀ ਜਾਂਚ ਇਹ ਸਵਾਲ ਕਰਦੇ ਨੇ। ਜੇਕਰ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਸਹੀ ਨਹੀਂ ਦਿੰਦੇ ਤਾਂ ਤੁਸੀਂ ਇਹ ਟੈਸਟ ਪਾਸ ਨਹੀਂ ਕਰ ਸਕਦੇ, ਤਾਂ ਤੁਹਾਨੂੰ ਇੱਥੋਂ ਦੀ ਨਾਗਰਿਕਤਾ ਨਹੀਂ ਮਿਲਦੀ। ਇਸ ਕਰਕੇ ਹੀ ਇਸ ਔਰਤ ਨੇ ਕਈ ਵਾਰ ਆਪਣਾ ਭੇਸ ਬਦਲਿਆ, ਉਸ ਨੂੰ ਕਈ ਤਰ੍ਹਾਂ ਦੇ ਵਿੱਗ ਵਰਤਣੇ ਪਏ, ਨਾਲ ਹੀ ਜਿਸ ਦੇ ਵਿੱਚ ਖਾਸ ਤੌਰ ਤੇ ਉਸ ਦਾ ਜੈਂਡਰ ਚੇਂਜ ਕਰਵਾਉਣਾ ਵੀ ਸ਼ਾਮਿਲ ਹੈ। ਉਸਨੇ ਆਪਣਾ ਲਿੰਗ 13 ਵਾਰ ਚੇਂਜ ਕਰਵਾਇਆ ਤਾਂ ਕਿ ਉਹ ਵੱਖ-ਵੱਖ 13 ਮਰਦਾਂ ਤੇ ਔਰਤਾਂ ਨੂੰ ਬ੍ਰਿਟਿਸ਼ ਦੇ ਵਿੱਚ ਜਿਹੜੀ ਨਾਗਰਿਕਤਾ ਦਵਾ ਸਕੇ ਤੇ ਉਸ ਨੂੰ ਇਸ ਦੇ ਬਦਲੇ ਦੇ ਵਿੱਚ ਮੋਟੀ ਰਕਮ ਮਿਲ ਸਕੇ। ਦੱਸ ਦਈਏ ਕਿ ਆਉਣ ਵਾਲੀ 20 ਮਈ ਨੂੰ ਇਸ ਔਰਤ ਨੂੰ ਜਿਹੜੀ ਕਿ ਸਜ਼ਾ ਸੁਣਾਈ ਜਾਵੇਗੀ। ਫਿਲਹਾਲ ਦੀ ਘੜੀ ਦੇ ਵਿੱਚ ਇਹ ਔਰਤ ਜੇਲ੍ਹ ਦੇ ਵਿੱਚ ਹੈ। ਉਸਨੇ ਇਹ ਗੁਨਾਹ ਕਬੂਲਿਆ ਹੈ। ਉਸਨੇ ਦੱਸਿਆ ਹੈ ਕਿ ਉਸਨੇ ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਹੈ। ਪਹਿਲਾਂ ਬੈਠ ਕੇ ਉਸਨੇ ਇਸ ਸੰਬੰਧੀ ਯੋਜਨਾ ਬਣਾਈ, ਇਸ ਨੂੰ ਪੂਰੀ ਤਰ੍ਹਾਂ ਉਲੀਕਿਆ ਤੇ ਬਾਅਦ ਦੇ ਵਿੱਚ ਹੀ ਉਸਨੇ ਇਸ ਨੂੰ ਅੰਜਾਮ ਦਿੱਤਾ। ਉਸਨੇ 13 ਵਾਰ ਆਪਣਾ ਲਿੰਗ ਚੇਂਜ ਕਰਵਾਇਆ ਤੇ ਵੱਖ-ਵੱਖ 13 ਮਰਦਾਂ ਤੇ ਔਰਤਾਂ ਨੂੰ ਬ੍ਰਿਟਿਸ਼ ਦੇ ਵਿੱਚ ਨਾਗਰਿਕਤਾ ਦਿਵਾਉਣ ਦੇ ਲਈ ਉਸਨੇ ਅਜਿਹਾ ਕੀਤਾ, ਜਿਸ ਦੇ ਬਦਲੇ ਦੇ ਵਿੱਚ ਉਸਨੂੰ ਮੋਟੀ ਰਕਮ ਮਿਲਦੀ ਸੀ। ਤੇ ਜਦੋਂ ਇਹ ਗੱਲ ਮੰਤਰਾਲੇ ਦੇ ਧਿਆਨ ਦੇ ਵਿੱਚ ਆਈ ਤਾਂ ਇਸ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸਬੰਧ ਦੇ ਵਿੱਚ ਅਗਲੀ ਕਾਰਵਾਈ ਹੋ ਰਹੀ ਹੈ ਤੇ ਜਲਦ ਹੀ ਇਸ ਔਰਤ ਨੂੰ ਸਜ਼ਾ ਵੀ ਸੁਣਾ ਦਿੱਤੀ ਜਾਵੇਗੀ।